ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੇ ਦੋ ਹੀ ਤੁਹਾਨੂੰ ਸੂਈਆਂ ਗਾਵਾਂ ਦਿਖਾਵਾਂਗੇ।
ਆ ਟੋਕੜ ਗੱਭਣੇ ਰੁਪਏ ਦੇ ਕੰਮ।
ਤੇ ਇੱਕ ਆ ਮੱਝ ਤੋਕੜ ਗੱਭਣ ਆ ਤੇ ਇੱਕ ਆ ਮੱਝ ਤਾਜੀ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ।
ਤੇ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ, ਤਾਜੀ ਸੂਈ ਕਰ ਲਈ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਜੇ। ਮਗਰ ਕੀ ਆ ਗਿਆ ਜੀ ਇਹਦੇ?
ਕੱਟਾ ਹਰਪ੍ਰੀਤ ਜੀ।
ਅੱਛਾ, ਮਗਰ ਇਹਦੇ ਕੱਟਾ ਹੈ।
ਹਾਂਜੀ, ਇਹ ਹਰਪ੍ਰੀਤ ਜੀ ਪਰਸੋਂ ਦੀ ਸੂਈ ਹੈ ਰਾਤ ਦੀ।
ਕਦੋਂ ਦੀ ਸੂਈ ਫਿਰ? ਅੱਛਾ, ਪਰਸੋਂ ਰਾਤ ਦੀ ਸੂਈ ਹੈ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਜੇ, ਪੁੜੇ ਇਹਦੇ ਉਤਰਾ ਹੀ ਹੈ ਜੇ, ਪੂਰੇ ਇਹਨੇ ਬਰਾਬਰ ਨਹੀਂ ਕੀਤੇ, ਦਈ ਹੈ ਚੁੱਕਣ। ਹਾਂ, ਦੇਖ ਸਕਦੇ ਜੀ। ਤੇ ਥੱਲਿਓਂ ਚੰਗੀ ਤਿਆਰ ਹੋਈ ਆ, ਥਣ ਵੀ ਚੰਗਾ। ਤੇ ਅਜੇ ਤੇ ਕਿੰਨੀਆਂ ਚਵਾਈਆਂ ਹੋ ਗਈਆਂ ਫਿਰ ਇਹਦੀਆਂ?
ਦੋ ਚਵਾਈਆਂ ਹਰਪ੍ਰੀਤ ਜੀ ਹੋਈਆਂ, ਦੋਵਾਂ ਚਵਾਈਆਂ ਦੇ ਨੌ ਕਿਲੋ ਬੋਲੇ ਤੇ ਆ ਗਈ ਆ।
ਅੱਛਾ, ਕੱਲ ਤੇ ਸ਼ਾਮੀ ਚਵਾਈ ਜਿਹੜੀ ਹੋਈ ਆ, ਨੌ ਕਿਲੋ ਬੋਲਾ ਜਿਹੜਾ ਇਹਦੇ ਕੋਲ ਦੋ ਟਾਈਮਾਂ 'ਚ ਕੱਢਿਆ।
ਹਾਂਜੀ ਹਾਂਜੀ, ਹੋਈ ਆ, ਨੌ ਕਿਲੋ ਬੋਲੇ ਤੇ ਤਿਆਰ ਤੇ ਆ ਗਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਹਰਪ੍ਰੀਤ ਜਿਹੜੇ ਘਰ ਵਾਲੇ ਕੋਲ ਲਈ, ਉਹ ਆਂਦੇ ਪਹਿਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਦਿੱਤਾ ਹੈ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗਾ? ਅੱਛਾ,
ਐਰ ਕੇ ਹਰਪ੍ਰੀਤ ਜੀ ਨੇ ਪੰਦਰਾਂ ਪਲੱਸ ਹੀ ਚੱਲਣਾ, ਜਿੱਦਾਂ ਦੀ ਚਵਾ ਪਸਮਾ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਪੂਰੀ ਸਾਂਭੀ ਸੁੰਭੀ ਆ, ਤਾਜੀ ਸੂਈ ਆ, ਫਿਰ ਵੀ ਆਪਾਂ ਦੇਖ ਸਕਦੇ ਕੋਈ ਏਡੇ ਲੱਪੇ 'ਚ ਨਹੀਂ ਆ। ਬੱਚਾ ਵੀ ਕਾਫੀ ਪਲਿਆ ਦਿੱਤਾ ਮਗਰ ਇਹਨੇ। ਦੁੱਧ ਜਿਹੜਾ ਵਾ ਪੰਦਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਅਜੇ ਦੋ ਹੀ ਚਵਾਈਆਂ ਜਿਹੜੀਆਂ ਕਹਿੰਦੇ ਕਿ ਇਹਦੀਆਂ ਹੋਈਆਂ। ਆਹ ਦੇਖ ਸਕਦੇ ਹਵਾਨਾ ਇਹਦਾ ਪਿੱਛੋਂ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ ਸਾਹਿਬ ਜੀ, ਜਿੱਦਾਂ ਦਾ ਮਾਰਕੀਟ 'ਚ ਬਾਜ਼ਾਰ ਆ, ਜੇ ਮੁੱਲ ਇੱਕ ਦਸ ਕਰਦੇ, ਇੱਕ ਦਸ ਦੀ ਵਿਕ ਜਾਣੀ ਆ।
ਹਾਂਜੀ। ਅੱਛਾ,
ਅੱਗੋਂ ਤੁਸੀਂ ਦੱਸੋ ਜਿੰਨਾ ਮਾਨਦਾਨ ਕਰਾਉਣਾ।
ਤੁਸੀਂ ਕਰਨਾ ਹੁਣ
ਹਰਪ੍ਰੀਤ ਜੀ, ਹਾਂ ਨਾ ਆਪਾਂ ਪਚਾਨਵੇਂ ਦੀ ਦੇਵਾਂਗੇ, ਪਚਾਨਵੇਂ ਦੀ
ਪਚਾਨਵੇਂ ਹਜ਼ਾਰ ਦੀ, ਤੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਮਾਨਦਾਨ ਹਰਪ੍ਰੀਤ, ਜ਼ਰੂਰ ਕਰਾਂਗੇ।
ਤੇ ਤੇ ਪਹੁੰਚ ਵਿੱਚ ਸੌ ਕਿਲੋਮੀਟਰ ਤੱਕ।
ਉਹ ਵੀਰ ਭਰਾ ਫੋਨ ਲਾਵੇ, ਕਰਾਂਗੇ ਜ਼ਰੂਰ। ਪਹੁੰਚ ਵਿੱਚ ਹਰਪ੍ਰੀਤ ਜੀ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ। ਤੇ ਆ ਬਾਕੀ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੀ। ਤੇ ਹੁਣ ਇੱਕ ਆ ਤੋਕੜ ਗੱਭਣ ਜੇ।
ਹਾਂ, ਤੋਕੜ ਗੱਭਣਾ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਥਣ ਇਹਦੇ ਪੰਜ ਜੇ, ਪੰਜੇ ਚੱਲਦੇ ਜੇ।
ਇਹਦੇ ਪੰਜ ਰੁਪਏ ਜੀ, ਮੈਂ ਨਾ ਪੰਜੇ ਰੁਪਏ ਚੱਲਦੇ ਆ।
ਠੀਕ ਹੈ ਜੀ। ਬਹਿਣੀ ਵਾਲੇ ਪਾਸੇ ਤਿੰਨ ਥਣ ਆ, ਦੂਸਰੇ ਪਾਸੇ ਦੋ ਥਣ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ, ਪੰਜ ਦੇ ਪੰਜ ਹੀ ਥਣ ਚੱਲਦੇ ਜਿਹੜੇ ਇਹਦੇ।
ਠੀਕ ਹੈ ਜੀ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਹੈ?
ਇਹ ਸਾਢੇ ਤਿੰਨ ਮਹੀਨੇ ਵੀ ਚੈੱਕ ਪਾਸ ਆ।
ਤੇ ਦੁੱਧ ਕਿੰਨਾ ਜੇ ਤੱਕ ਹੈਗਾ ਪੱਕਾ ਦੁੱਧ?
ਦੁੱਧ ਸੱਤ ਕਿਲੋ ਰੁਪਏ ਜੀ। ਮੈਂ ਨਾ ਜਿਹੜਾ ਦੋ ਟਾਈਮ ਮਿਲ ਦੇਣਾ ਵੀ ਜੀ, ਸੱਤ ਕਿਲੋ ਦੁੱਧ ਤਿਆਰ।
ਠੀਕ ਹੈ। ਤੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ?
ਹਰ ਵੀਹ ਸੱਜਣਾ ਦੇ ਤੇਰਾਂ ਚੌਦਾਂ ਕਿਲੋ ਦੁੱਧ ਭਰਦੀ ਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹੁਣ ਸੱਤ ਕਿੱਲੋ ਆ। ਥਾਣੇ ਦੇ ਪੰਜ ਹੀ ਚੱਲਦੇ ਆ। ਮਿਲਦੇ ਕਿੱਦਾਂ ਜੀ ਵੀਰ ਜੀ?
ਥਾਪੀ ਹਜ਼ਾਰ ਰੁਪਏ ਜੀ।
ਇਸ ਤਰ੍ਹਾਂ ਹੀ ਜਿਹੜਾ ਕਹਿੰਦੇ ਕਿ ਥਾਪੇ ਤੇ ਪਹਾੜੇ ਤੇ ਮਿਲਦੀ ਆ।
ਹਰਪੀ ਜੀ ਥਾਪੀ ਦੇ ਮਿਲਦੀ ਜੇ, ਕੋਈ ਟੀਕਾ ਨਹੀਂ ਜੋ, ਕੋਈ ਵੰਗਾ ਨਹੀਂ ਜੋ।
ਬਾਕੀ ਠੀਕ ਹੈ। ਤੇ ਮੁੱਲ?
ਬੋਲਾ ਰੁਪਈਆ ਹੈ ਸੱਠ ਹਜ਼ਾਰ ਨਾ ਕਰ ਲਈਏ?
ਨਹੀਂ, ਸੱਠ ਦੀ ਨਹੀਂ ਜਾਣੀ ਇਹ, ਜਾਇਜ਼ ਜਿਹਾ ਕਰੀਏ।
ਤੁਸੀਂ ਦੱਸ ਦਿਓ ਕਿੰਨਾ ਕਰਨਾ। ਚਲੋ ਪਚਵੰਜਾ ਦੀ ਦੇ ਦਾਂਗੇ।
ਪਹੁੰਚ ਕਰ ਦੋਗੇ ਵਿੱਚ?
ਕਰ ਦਾਂਗੇ ਹੋਰ ਹਜ਼ਾਰ ਸਾਢੇ ਚੁਰੰਜਾ ਦੀ ਕਰ ਦਾਂਗੇ ਰੁਪਈਏ।
ਠੀਕ ਹੈ ਜੀ, ਚੁਰੰਜਾ ਹਜ਼ਾਰ 'ਚ ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ ਹਾਂਜੀ।
ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦੋ ਦਿਖਾਉਣੀਆਂ ਆ ਵੀ ਤਾਜੀ ਸੂਈ ਆ, ਬੱਚਾ ਜਿਹੜਾ ਬਿਲਕੁਲ ਨਾੜੂ ਤੇ ਹੀ ਆ ਨਾਲ, ਉਹ ਦੇਖ ਸਕਦੇ ਜੀ। ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ।
ਹਾਂ, ਠੰਡੀ ਤੇਰੀ ਰੁਪਈਏ ਕੋਈ ਨਹੀਂ।
ਤੇ ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਹਰ ਵੀ ਘਰ ਵਾਲਿਆਂ ਦੇ ਦੂਜਾ ਸੂਆ ਸੂਈ ਹੈ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਪਰ ਪਰਸੋਂ ਰਾਤ ਦੀ ਹਰਪੀਏ ਵੀ ਸੂਈ, ਮਗਰ ਵੱਛਾ ਆ ਤੇ ਨੌ ਦਸ ਕਿਲੋ ਬੋਲੀ ਤਿਆਰ ਆ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਦਾ ਜੀ ਕੋ ਸਾਹਮਣਾ ਆਏਗਾ ਤੇਰਾਂ ਚੌਦਾਂ ਕਿਲੋ ਭਰੀ ਜਾਊਗੀ।
ਤੋਰ ਦੋ ਫਿਰ ਇੱਕ ਵਾਰੀ ਨੂੰ। ਚਵਾਈ ਰੱਸੀ ਪਾ ਕੇ ਕਰਦੇ ਫਿਰ?
ਨਾ ਹਰਪੀ ਜੀ, ਉਦਾਂ ਹੀ ਰੱਸੀ ਤੋਂ ਬਿਨਾਂ।
ਅੱਛਾ ਅੱਛਾ, ਰੱਸੀ ਤੋਂ ਬਿਨਾਂ ਹੀ। ਬਾਕੀ ਅੱਜ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਪਾਸ ਕਰਕੇ ਵੇਖ ਚਾਖ ਕੇ ਖੜੋ, ਕਿਉਂਕਿ ਅਸੀਂ ਵੀ ਵੀਡੀਓ ਬਣਾ ਕੇ ਚੱਲ ਜਾਣਾ ਹੁੰਦਾ ਵਾ। ਕਈ ਚੀਜ਼ਾਂ ਸਾਡੇ ਤੋਂ ਵੀ ਦੱਸਣ ਵਾਲੀਆਂ ਜਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ ਹੁੰਦੀਆਂ। ਤੁਸੀਂ ਆਪ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪੀ ਦਾ ਚਾਲੀ ਹਜ਼ਾਰ ਆ।
ਅੱਛਾ, ਕਿੰਨਾ ਕਰੀਏ ਮਾਨਤਾ ਨੇ ਇਹਦੇ ਚੋਂ?
ਅੱਗੋਂ ਤੁਸੀਂ ਮਾਨਤਾਨ ਕਰਾ ਲਓ ਜਿੰਨਾ ਕਰਾਉਣਾ। ਤੁਸੀਂ ਦੱਸੋ ਰੁਪਈਏ।
ਅਠੱਤੀ ਦੀ ਦੇ ਦਈਏ?
ਹੋਰ ਹਜ਼ਾਰ ਛੱਡ ਦਾਂਗੇ, ਸੈਂਤੀ ਦੇ ਦਾਂਗੇ।
ਪਹੁੰਚ ਸੌ ਕਿਲੋਮੀਟਰ ਤੱਕ।
ਵਿੱਚ ਵਿੱਚ ਰੁਪਈਏ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਰੁਪਈਏ ਵੀ ਪਰਸੋਂ ਰਾਤ ਦੀ ਸੂਈ।
ਇਹਦੇ ਮਗਰ ਜਰਸੀ ਵੱਛੀ ਆ ਤੇ ਬੱਚਾ ਇਹ ਵੀ ਬਿਲਕੁਲ ਨਾੜੇ ਤੇ ਹੀ ਆ ਤਾਜੇ ਤੇ।
ਹਾਂਜੀ। ਨਾੜੂ ਤੇ ਰੁਪਈਏ ਆ ਵੇਖੋ, ਨਾੜੂ ਨਾਲ ਹੀ।
ਆਹ ਦੇਖ ਸਕਦੇ ਜੀ। ਠੀਕ ਹੈ, ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਇਹਦੇ ਕੋਲ ਕਿੰਨਾ ਚ ਬੋਲਾ ਵੀਰ ਜੀ?
ਹਰਪ੍ਰੀਤ ਜੀ, ਇਹਦੇ ਥੱਲੇ ਗਿਆਰਾਂ ਜੀ ਬਾਰਾਂ ਜੀ ਦੁੱਧ ਤਿਆਰ ਜੀ, ਕੋਈ ਬੋਲਾ ਮਿਲੇ ਕੋਈ ਦੁੱਧ ਮਿਲੇ ਤਿਆਰ ਜੀ।
ਅੱਛਾ, ਤੇ ਕਿੰਨਾ ਕਿੰਨਾ ਚਵਾਈ ਜਾਊਗੀ ਇਹ?
ਚਵਾਈ ਹਰਪ੍ਰੀਤ ਜੀ ਘਰ ਵਾਲੇ ਆਂਦੇ ਵੀ ਚੌਦਾਂ ਪੰਦਰਾਂ ਕਿਲੋ ਭਰਦੀ ਆ, ਕੋਈ ਸਾਂਭ ਦੀ ਗੱਲ ਹਰਪ੍ਰੀਤ ਜੀ।
ਠੀਕ ਹੈ ਜੀ,
ਹਾਂਜੀ, ਜਿਹੜਾ ਮੌਕੇ ਤੇ ਗਿਆਰਾਂ ਬਾਰਾਂ ਕਿਲੋ ਹੁਣ ਸਾਡੇ ਘਰ ਤਿਆਰ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਥੋੜੀ ਸਾਂਭੀ ਸੁੰਭੀ ਘੱਟ ਹੈ ਕਿਸੇ ਨੇ, ਕੋਈ ਲੈ ਜਾਏ ਕੋਈ ਸਾਂਭਣ ਵਾਲਾ।
ਹਾਂ, ਸਾਹਮਣਾ ਲੈ ਜੇ ਤੇ ਫਿਰ ਤੇ ਚੰਗੀ ਗੱਲ ਹਰਪ੍ਰੀਤ ਜੀ।
ਉਸ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਠੀਕ ਆ, ਉਸ ਤਰ੍ਹਾਂ ਸਰੀਰੋਂ ਥੋੜ੍ਹੀ ਕੁ ਰੁੱਖੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਤੀਹ ਹਜ਼ਾਰ ਆ।
ਅੱਛਾ,
ਅੱਗੇ ਤੁਸੀਂ ਦੱਸੋ ਜਿੰਨਾ ਮਾਨਤਾਨ ਕਰਾਉਣਾ,
ਕਿੰਨਾ ਕਰਦੀ ਹੈ ਮਾਨ?
ਤੁਸੀਂ ਦੱਸੋ ਤਿੰਨ ਕਰ ਦਈਏ।
ਵੇਖ ਲਓ, ਤੁਹਾਡੀ ਮਰਜ਼ੀ ਆ।
ਵੇਖ ਤੁਸੀਂ ਜਿੱਦਾਂ ਉਦਾਂ ਕਰਦੇ ਨੇ ਵੀ ਜੀ, ਕੋਈ ਸਾਹਮਣੇ ਆ ਗਿਆ ਜਦੋਂ ਦੁੱਧ ਪੰਦਰਾਂ ਕਿਲੋ ਭਰ ਦੇਣਾ ਇਹਨੇ,
ਛੱਬੀ 'ਚ ਪਹੁੰਚ ਕਰ ਦਈਏ?
ਹੋਰ ਤਿੰਨ ਛੱਡ ਦੇਣੇ ਰੁਪਏ ਜੀ, ਤੇਈ ਹਜ਼ਾਰ ਚ ਪਹੁੰਚ ਕਰ ਦੇਣੇ ਕਰਦੇ ਨੇ।
ਅੱਛਾ, ਤੇਈ ਹਜ਼ਾਰ 'ਚ ਪਹੁੰਚ,
ਸੱਜਰ ਸੂਈ ਆ ਤਾਂ ਬਾਰਾਂ ਕਿਲੋ ਦੁੱਧ ਜੀ, ਮੈਂ ਨਾ ਮਨਾ ਕੇ ਰੁਪਏ ਜੀ ਦਵਾਂਗੇ, ਤੇ ਦੋ ਚਾਰ ਦਿਨ ਸਾਡੇ ਕੋਲ ਰਹਿ ਗਈ ਨਾ ਫਿਰ ਮੈਂ ਪੰਦਰਾਂ ਕਿਲੋ ਹੀ ਦਵਾਂਗੇ ਚਵਾ ਕੇ।
ਬਾਰਾਂ ਲੀਟਰ ਮੌਕੇ ਤੇ ਹੈਗਾ ਪੱਕਾ। ਅੱਛਾ, ਹਾਂਜੀ, ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ, ਇਹੋ ਬੇਨਤੀ ਹੈ ਹਰਪ੍ਰੀਤ ਜੀ, ਇੱਥੇ ਆਪਣੀ ਚਵਾਈ ਪਾਸ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਖੜੋ ਹਨਾ।
ਹਾਂ।
ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।